ਕਿ ਕੋਈ ਕਿਹੋ ਜਿਹਾ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ ਅੱਜ ਜਿਹੜਾ ਵੀ ਪ੍ਰੋਗਰਾਮ ਕਰਾਇਆ ਰਿਹਾ ਇਹ ਇੱਕ ਸੱਭਿਆਚਾਰ ਨੂੰ ਦੁਬਾਰਾ ਲਿਆਉਣ ਵਾਸਤੇ ਮੇਰਾ ਆਪਦਾ ਹੁਨਰ ਸੀ ਆਪਦੀ ਮੇਰੀ ਸੋਚ ਸੀ ਕਿ ਜਿਹੜਾ ਇਹ ਸੱਭਿਆਚਾਰ ਪ੍ਰੋਗਰਾਮ ਲੋਕ ਹੁੰਦੇ ਜਾ ਰਹੇ ਨੇ ਤਾਂ ਮੈਂ ਉਹਨਾਂ ਲਈ ਇੱਕ ਬੱਚਿਆਂ ਨੂੰ ਆਪਣੇ ਨੌਜਵਾਨ ਕੁੜੀਆਂ ਨੂੰ ਮੁੰਡਿਆਂ ਨੂੰ ਇਹੀ ਸਨੇਹਤ ਦੇਣ ਦੇ ਲਈ ਇਹ ਮਿੱਤਿਆਂ ਦਾ ਜੋ ਫੰਕਸ਼ਨ ਹੈ ਇਹ ਮੈਂ ਕਰਵਾਇਆ ਇੱਕ ਕੋਈ ਨਾ ਪਤਾ ਆਪਣਾ ਸੁਪੇਡ ਜਨਮ ਦਿਨ ਭੁੱਲਦੀ ਜਾਂਦੀ ਹੈ ਅੱਜ ਦੀ ਪੀੜੀ ਤੇ ਜਿਵੇਂ ਤੁਸੀਂ ਮੰਨੋ ਪਹਿਲਾਂ ਇਸ ਤਰ੍ਹਾਂ ਦੇ ਨਾਲ ਤੀਆਂ ਲੱਗਦੀਆਂ ਹੁੰਦੀਆਂ ਸੀ ਅੱਜ ਜਿਹੜੇ ਬੱਚਾ ਕਿੱਸਾ ਲੱਗਦਾ ਕਿ ਐਸਾ ਲ ਹੋਣੀ ਤਾਂ ਹੀ ਦੇ ਸੁਪੇਡ ਆ ਜਾਂਦੇ ਕਿਉਂਕਿ ਅੱਜ ਕੱਲ ਬੱਚੇ ਪੜਦੇ ਮਗਰੋਂ ਆ ਤੇ ਬਾਹਰ ਪਹਿਲਾਂ ਚਲੇ ਜਾਣ ਲੱਗੇ ਕਿਉਂਕਿ ਉਹਦੇ ਨਾਲ ਜਿਹੜੇ ਆ ਹੁੰਦੀ ਪੀੜੀ ਆ ਪੜਦੇ ਆ ਚਲੇ ਜਾਂਦੇ ਆ ਉਹਨਾਂ ਨੂੰ ਪਤਾ ਹੀ ਨਹੀਂ ਕਿ ਸਾਡੇ ਬਜ਼ੁਰਗ ਜਿਹੜੇ ਆਪਣੇ ਦਾਦੇ ਪੜਦਾਦੇ ਜਾਂ ਨਾਨਨੇ ਨਾਨੀਆਂ ਸੀ ਉਹ ਕਿਹੜੇ ਤਿਆਰ ਮਨਾਉਂਦੇ ਸੀ ਕਿਵੇਂ ਮਨਾਉਂਦੇ ਸੀ ਉਹਨਾਂ ਨੂੰ ਕੁਝ ਨਹੀਂ ਪਤਾ ਇਹ ਆਪਣਾ ਵੀ ਕਸੂਰ ਹੈ ਵੀ ਆਪਾਂ ਬੱਚਿਆਂ ਨੂੰ ਕੁਝ ਦੱਸ ਨਹੀਂ ਰਹੇ ਤਾਂ ਇਹ ਜੋ ਪ੍ਰੋਗਰਾਮ ਕਰਾਇਆ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੀਆਂ ਕਿ ਆਪਦੇ ਆਪ ਦੇ ਬੱਚਿਆਂ ਨੂੰ ਵੀ ਦੱਸੋ ਜ਼ਰੂਰ ਤੀਆਂ ਕੀ ਹੁੰਦੀਆਂ ਲੋੜੀਆਂ ਕੀ ਹੁੰਦੀਆਂ ਬਾਹਰ ਨਾ ਭੇਜੋ ਬੱਚਿਆਂ ਨੂੰ ਇੱਥੇ ਰੱਖੋ ਤਿਆਰਾਂ ਨੂੰ ਮਨਾਓ ਆਪਾਂ ਮੋੜ ਸੱਭਿਆਚਾਰ ਜੋ ਆਪਣੇ ਰੀਤੀ ਰਿਵਾਜ ਆਪਾਂ ਬੱਚਿਆਂ ਨੂੰ ਦੱਸਿਏ ਫਿਰ ਕੀ ਮਨਾਇਆਂ ਨੂੰ ਜਾਂਦਿਆਂ ਕੀ ਕੀ ਆਉਂਦੀ ਹੈ ਦਾ ਪਹਿਲਾਂ ਤਾਂ ਦੇਖੋ ਜੀ ਜਦੋਂ ਤੀਆਂ ਮਨਾਉਂਦੇ ਸੀ ਕੁੜੀਆਂ ਜਦੋਂ ਵਿਆਹੀਆਂ ਜਾਂਦੀਆਂ ਸੀ ਜਿਹੜਾ ਸਾਰਾ ਸੋਨਾ ਉਹ ਆਪਦੇ ਟੇਕਿਆਂ ਦੇ ਘਰੇ ਰਹਿੰਦੀਆਂ ਸੀ ਤੇ ਕਹਿੰਦੇ ਜਾਂਦੀਆਂ ਕੁੜੀਆਂ ਸੇਲੀਆਂ ਇਕੱਠੀਆਂ ਹੁੰਦੀਆਂ ਉੱਥੇ ਤੀਆਂ ਲਾਉਂਦੀਆਂ ਤੇ ਪਰ ਹੁਣ ਕੀ ਹੈ ਅੱਜ ਕੱਲ੍ਹ ਥੋੜਾ ਜ਼ਿਆਦਾ ਰਵਾਜ਼ ਬਣ ਗਿਆ ਕਿ ਹੋਟਲਾਂ 'ਚ ਲਾਉਣ ਲੱਗ ਗਏ ਜੀ ਸਭ ਦਾ ਕਰਦਾ ਹੁੰਦਾ ਕਿ ਤੀਆਂ ਦੇਖੀਏ ਤਿਆਰ ਦੇਖੀਏ ਪਰ ਆਪਣੇ ਜੋ ਸਰਕਾਰਾਂ ਨੇ ਲਾ ਲੋ ਜਾਂ ਕੋਈ ਆਪਣੇ ਇਹਨਾਂ ਨਸ਼ਾ ਵਧ ਗਿਆ ਇੰਨੀ ਮੰਗਾਈ ਵਧ ਗਈ ਕਿ ਕੋਈ ਹਰ ਕੋਈ ਆਵਦਾ ਜੋ ਵੀ ਹੋਟਲਾਂ ਦੇ ਵਿੱਚ ਆਉਦੀ ਫੀਸ ਨਹੀਂ ਪਰ ਸਕਦਾ ਇਸੇ ਕਰਕੇ ਜਿਹੜੀਆਂ ਤੀਆਂ ਹਮੇਸ਼ਾ ਖੁੱਲੇ ਖੁੱਲੇ ਧਾਰੇ ਚ ਲਾਈਆਂ ਜਾਂਦੀਆਂ ਤਾਂ ਇਹ ਇਹ ਹੀ ਤੀਆਂ ਵੈਸੇ ਤਾਂ ਇਹ ਹੀ ਤੀਆਂ ਮੰਨੀਆਂ ਜਾਂਦੀਆਂ ਕਿੰਨਾ ਵੱਲੋਂ ਕਰਾਇਆ ਗਿਆ ਪ੍ਰੋਗਰਾਮ ਵੈਸੇ ਤਾਂ ਇਹ ਜੋ ਤੀਆਂ ਦਾ ਇਹ ਮੇਰੀ ਆਪਦੀ ਸੋਚ ਸੀਗੀ ਮੈਂ ਇੰਦਰਜੀਤ ਕੋਰ ਐਮ ਸੀ ਵਾਰ ਨੰਬਰ 5 ਤੋਂ ਜੱਗਾ ਜੀ ਜਗਮੀਤ ਸਿੰਘ ਜੱਗਾ ਜੀ ਇਨਸਾਫ ਟੀਮ ਦੇ ਪ੍ਰਧਾਨ ਨੇ ਬਾਕੀ ਮੇਰੀ ਸਪੋਰਟ ਜਗਦੀਪ ਸਿੰਘ ਕਾਕਾਵੜਾ ਆਪਣੇ ਜੋ ਐਮਐਲਏ ਨੇ ਉਹਨਾਂ ਨੇ ਕੀਤੀ ਹੈ